ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਲੁਧਿਆਣਾ ਦੇ ਦਮੋਰੀਆ ਪੁਲ ਤੇ ਕੀਤੇ ਗਏ ਨਵੇਂ ਨਿਰਮਾਣ ਕਾਰਜ ਦਾ ਨਿਰੀਖਣ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਰੇਲਵੇ ਯੂਨੀਅਨ ਦੇ ਆਗੂਆਂ ਵੱਲੋਂ ਉੱਥੇ ਆ ਕੇ ਫਿਰੋਜ਼ਪੁਰ ਰੇਲਵੇ ਮੰਡਲ ਦੇ DRM ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ 'ਚ ਮੌਜੂਦ ਪੁਲਿਸ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਉਦਘਾਟਨ ਵਾਲੀ ਥਾਂ ਤੋਂ ਪਹਿਲਾਂ ਹੀ ਰੋਕ ਲਿਆ ਗਿਆ। ਸੁਣੋ ਹੋਰ ਕੀ ਕਿਹਾ ਰੇਲਵੇ ਯੂਨੀਅਨ ਦੇ ਆਗੂਆਂ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
DRM Firozpur ਮਜ਼ਦੂਰਾਂ ਦੇ ਪ੍ਰਤੀ ਜਿਹੜਾ ਵਾ ਉਹਦਾ ਰਵੱਈਆ ਠੀਕ ਨਹੀਂ ਔਰ ਭ੍ਰਸ਼ਟ ਲੋਕਾਂ ਦਾ ਔਰ ਜਿਹੜੇ ਨਾਰੀ ਉਤਪੀੜਨ ਕਰਦੇ ਆ, ਉਹਨਾਂ ਦਾ ਸਾਥ ਦਿੰਦਾ ਪਿਆ ਵਾ। ਇਸ ਲਈ ਸਾਡਾ ਉਹਦਾ ਵਿਰੋਧ ਆ। ਜਿੱਥੇ ਜਾਏਗਾ ਡਿਵੀਜ਼ਨ ਦੇ ਵਿੱਚ, ਉਹਦਾ ਵਿਰੋਧ ਕੀਤਾ ਜਾਏਗਾ। ਜਦ ਤੱਕ ਭ੍ਰਸ਼ਟ ਲੋਕਾਂ ਦਾ ਸਾਥ ਦੇਗਾ, ਇਹਦਾ ਵਿਰੋਧ ਇਦਾਂ ਹੀ ਕੀਤਾ ਜਾਏਗਾ।
ਕਿਹਦਾ ਵਿਰੋਧ ਕਰਨ ਆਏ ਸਰ?
DRM Firozpur ਦਾ, DRM Firozpur.
ਹਾਏ ਹਾਏ! Go back, go back, go back! Go back, go back, go back!
ਕਿਹੜੀ ਗੱਲ ਤੋਂ ਕੀਤਾ ਜਾ ਰਿਹਾ? ਮੈਂ ਦੱਸਿਆ ਵੀ ਭ੍ਰਸ਼ਟ ਲੋਕਾਂ ਦਾ ਸਾਥ ਦੇ ਰਿਹਾ ਔਰ ਜਿਹੜੇ ਲੋਕ ਨਾਰੀਆਂ ਦੇ ਨਾਲ ਜ਼ਿਆਦਤੀਆਂ ਕਰਦੇ, ਉਹਨਾਂ ਦਾ ਸਾਥ ਦੇ ਰਿਹਾ। ਬਾਰ-ਬਾਰ ਕਹਿਣ ਦੇ ਬਾਵਜੂਦ ਉਹਨਾਂ ਦੇ ਐਕਸ਼ਨ ਕੋਈ ਨਹੀਂ ਲੈ ਰਿਹਾ।
नारी का सम्मान करो, नारी का सम्मान करो। ਅਫਸਰ ਹਾਏ ਹਾਏ!
ਮੰਤਰੀ ਸਾਹਿਬ ਵੀ ਆ ਰਹੇ ਨੇ।
ਨਹੀਂ, ਸਾਡਾ ਬਿੱਟੂ ਸਾਹਿਬ ਨੂੰ ਸਿਰਫ ਅਸੀਂ, ਨਾ ਨਾ, ਅਸੀਂ ਬਿੱਟੂ ਸਾਹਿਬ ਦਾ welcome ਕਰਦੇ ਹਾਂ, ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਉਹਨਾਂ ਦੀ ਦੇਖ ਰੇਖ 'ਚ ਕਿੱਦਾਂ ਦੇ ਅਫਸਰ ਉਹਨਾਂ ਦੇ ਕੰਮ ਇੱਥੇ ਕਰ ਰਹੇ ਆ। ਡਿਵੀਜ਼ਨ ਦਾ ਜਿਹੜਾ ਅਫਸਰ ਹੈਗਾ DRM ਹੈ, ਉਹ ਠੀਕ ਨਹੀਂ ਹੈਗਾ। ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਅੱਜ ਇਹ ਜਿਹੜਾ।
ਸਰ, ਉਹਦੇ ਲਈ ਮੈਮੋਰੈਂਡਮ ਲੈ ਕੇ ਆਏ ਹੋ ਕੋਈ?
ਨਹੀਂ ਨਹੀਂ, ਉਹਨਾਂ ਨੂੰ ਆਲਰੇਡੀ ਦੱਸ ਦਿੱਤਾ ਗਿਆ ਵਾ।
ਸਰ, ਤੁਹਾਡੀਆਂ ਮੰਗ ਕੀ ਹੈ?
ਭ੍ਰਸ਼ਟਾਚਾਰੀਆਂ ਦਾ ਸਾਥ ਦੇਣਾ ਛੱਡੇ, ਜਿਹੜਾ ਵਾ ਨਾਰੀਆਂ ਦਾ ਸਨਮਾਨ ਕਰੇ, ਜਿਹੜੇ ਨਾਰੀਆਂ ਦਾ ਜਿਹੜਾ ਉਤਪੀੜਨ ਕਰਦੇ ਆ, ਉਹਨਾਂ ਦੇ ਐਕਸ਼ਨ ਲਏ।
ਸਰ, ਕਿੰਨੀ ਕੁ ਜਿਹੜੀਆਂ ਕੰਪਲੇਂਟਾਂ ਆਈਆਂ ਜਿਸ ਦੇ ਖਿਲਾਫ?
ਬਹੁਤ ਵੱਡੀ ਤਾਦਾਦ 'ਚ ਆ ਭ੍ਰਸ਼ਟਾਚਾਰ ਦੇ, ਬਹੁਤ ਵੱਡੀ ਤਾਦਾਦ 'ਚ ਆ।